ਜਲੰਧਰ ਦੇ ਕੰਪਨੀ ਬਾਗ ਚੌਂਕ ਵਿਖੇ ਨਹਿਰੂ ਗਾਰਡਨ ਸਕੂਲ ਦੇ ਸਾਹਮਣੇ ਇੰਪੀਰੀਅਲ ਮੈਡੀਕਲ ਦੁਕਾਨ ਤੇ ਦੋ ਲੁਟੇਰਿਆਂ ਵੱਲੋਂ ਦਿਨ ਦਿਹਾੜੇ ਵੱਡੀ ਲੁੱਟ ਕੀਤੀ। ਗੱਲਬਾਤ ਦੌਰਾਨ ਦੁਕਾਨ ਦੇ ਮਾਲਕ ਜੀਵੇਸ਼ ਨੇ ਦੱਸਿਆ ਕਿ ਮੈਂ ਆਪਣੀ ਦੁਕਾਨ ਦੇ ਅੰਦਰ ਬੈਠਾ ਸੀ, ਜਿੱਥੇ ਅਚਾਨਕ ਦੁਪਹਿਰ ਸਾਢੇ ਤਿੰਨ ਵਜੇ ਦੋ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੋਵਾਂ ਨੇ ਆਪਣੇ ਮੂੰਹ ਬੰਨੇ ਹੋਏ ਸੀ। ਜੀਵੇਸ਼ ਨੇ ਦੱਸਿਆ ਕਿ ਆਉਂਦੇ ਸਾਰ ਇੱਕ ਵੱਲੋਂ ਪਹਿਲਾਂ ਕਿਰਪਾਨ ਕੱਢੀ ਜਾਂਦੀ ਤੇ ਦੂਸਰੇ ਵੱਲੋਂ ਵੀ ਇੱਕ ਹੋਰ ਹਥਿਆਰ ਕੱਢਿਆ ਜਾਂਦਾ ਹੈ। ਪਹਿਲਾਂ ਉਹਨਾਂ ਨੇ ਆਉਂਦੇ ਸਾਰ ਕਾਊਂਟਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਅਤੇ ਕਿਹਾ ਕਿ ਸਾਰੇ ਜਾਣੇ ਪਿੱਛੇ ਹੋ ਜਾਓ, ਨਹੀਂ ਤਾਂ ਮੇਰੇ ਕੋਲ ਪਿਸਤੌਲ ਵੀ ਹੈ, ਮੈਨੂੰ ਮਜਬੂਰ ਨਾ ਕਰੋ, ਅਤੇ ਦੁਕਾਨ ਮਾਲਿਕ ਡਰ ਕੇ ਪਿੱਛੇ ਹੋ ਗਿਆ, ਜਿਸ ਤੋਂ ਬਾਅਦ ਲੁਟੇਰੇ ਦੁਕਾਨ ਦੇ ਗੱਲੇ ਵਿੱਚ ਪੰਤਾਲੀ ਹਜ਼ਾਰ ਦੇ ਕਰੀਬ ਪੈਸੇ ਲੈ ਕੇ ਫਰਾਰ ਹੋ ਗਏ।
Imperial medical hall.
ਕੀ ਗੱਲ ਕੀ ਹੋਈ ਭਾਜੀ?
ਦੋ ਬੰਦੇ ਆਏ ਜੀ, ਇੱਕ ਲੰਬਾ ਸੀ, ਇੱਕ ਛੋਟਾ ਜੀ ਥੋੜਾ ਜਿਹਾ।
ਥੱਲੇ ਕਰ ਮਾਈਕ
ਹੂੰ
ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਕੱਢੀ ਅਹ, ਲ- ਲੋਹੇ ਦੀ ਉਹ ਮਤਲਬ ਕਿਰਪਾਨ ਜੀ। ਉਹਨੇ ਆਹ ਦੇਖ ਲਓ, ਜੇ ਦੇਖ ਸਕਦੇ ਹੋ, ਇੱਥੇ ਉਹਨੇ ਮਾਰੀ ਦੋ ਵਾਰੀ ਤੇ ਸਾਨੂੰ ਕਿਹਾ ਕਿ ਪਿੱਛੇ ਹੋ ਜਾਓ, ਮੈਂ ਆਪਣੇ ਆਪ ਪਿੱਛੇ ਹੋ ਜਾਓ, ਮੈਂ ਵਰਨਾ ਕਰ ਦੇਣਾ ਕੁਛ। ਆਪਾਂ ਪਿੱਛੇ, ਮੈਂ ਉੱਥੇ ਜਾ ਕੇ ਖੜਾ ਹੋ ਗਿਆ ਜੀ, ਬਾਕੀ ਸਾਰੇ ਉੱਪਰ ਚਲੇ ਗਏ ਮੇਰੇ ਦੁਕਾਨ ਵਾਲੇ। ਇੱਕ ਆਇਆ ਵਿੱਚੋਂ ਛੋਟੇ ਵਾਲਾ, ਉਹਨੇ ਇੱਥੇ ਆ ਕੇ ਸਾਰਾ ਕੈਸ਼ ਕੱਢ ਲਿਆ ਤੇ ਕਰਕੇ ਚਲਾ ਗਿਆ। ਮੈਂ ਇੱਥੇ ਤੱਕ ਜਦੋਂ ਆਇਆ, ਉਹਨੂੰ ਫੜਦਾ ਹੋਇਆ, ਉਹ ਇੱਥੇ ਬਾਹਰ ਖੜਾ ਸੀ। ਮੈਨੂੰ ਕਹਿੰਦਾ ਮੇਰੇ ਕੋਲ ਪਿਸਤੌਲ ਹੈਗੀ ਹੈ ਤੇ ਕੀ ਕਹਿੰਦੇ ਆ, ਮੈਨੂੰ ਚਲਾਨ ਤੇ ਮਜਬੂਰ ਨਾ ਕਰੀ।
ਹੂੰ
ਉਹ ਕਹਿ ਕੇ ਉਹ ਚਲਾ ਗਿਆ। ਉਹ ਪਹਿਲੇ ਵਾਲਾ ਅ, ਨੇ ਬਾ- ਅੱਗੇ ਬਾਹਰ ਜਾ ਕੇ ਬਾਈਕ ਸਟਾਰਟ ਕੀਤਾ ਤੇ ਦੂਜਾ ਜਾ ਕੇ ਬਹਿ ਕੇ ਦੌੜ ਗਿਆ। ਮੇਰੇ ਹਾਂਜੀ।
ਹਾਂ, ਇਹ ਪਤਾ ਲੱਗਾ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ ਜੀ।
ਹਾਂ, ਕੈਸ਼ ਕਿੰਨਾ ਕੁ ਸੀ ਸਰ?
ਚਾਲੀ ਪੰਤਾਲੀ ਹਜ਼ਾਰ ਸੀਗਾ ਜੀ।
ਹੂੰ
ਟੋਟਲ ਟੋਟਲ ਕਿੰਨੇ ਜਣੇ ਸੀਗੇ?
ਦੋ ਸੀਗੇ ਟੋਟਲ ਜੀ।
ਦੋ ਜਣੇ ਸੀ।
ਤੇ ਉਹਨਾਂ ਮੂੰਹ ਕੋਈ ਢੱਕੇ ਹੋਏ ਸੀ ਜਾਂ ਕਿੱਦਾਂ?
ਅੱਗੇ ਅੱਗੇ
ਮੂੰਹ ਉਹਨਾਂ ਨੇ ਪੂਰੇ ਢੱਕੇ ਹੋਏ ਸੀ, ਮਤਲਬ ਚੁੰਨੀ ਪੂਰੀ ਬੰਨੀ ਹੋਈ ਸੀ, ਸਿਰਫ ਅੱਖਾਂ ਤੱਕ ਹੀ ਦਿਖਦੀ ਸੀ। ਲੰਬੇ ਜਿਹੇ ਪਤਲੇ ਜਿਹੇ ਸੀਗੇ। ਇੱਕ ਨੇ ਪੀਲਾ ਰੰਗ ਦਾ ਕੁੜਤਾ ਪਾਇਆ ਸੀ, ਸਵਾ ਕੁ ਛੇ ਫੁੱਟ ਦੀ ਹਾਈਟ ਹੋਣੀ ਉਹਦੀ, ਤੇ ਦੂਜੇ ਨੇ ਪੰਜ ਫੁੱਟ ਅੱਠ ਕੁ ਇੰਚ ਹਾਈਟ ਹੋਣੀ ਤੇ ਉਹਨੇ ਨੀਲੇ ਰੰਗ ਦਾ ਕੁੜਤਾ ਪਾਇਆ ਸੀ।
ਭਾਜੀ ਫੋਨ।
ਪੈਸੇ ਨੀਲੇ ਵਾਲੇ ਨੇ ਕੱਢੇ, ਛੋਟੇ ਵਾਲੇ ਨੇ ਕੱਢੇ।
ਹੂੰ
ਵ- ਵੱਡੇ ਵਾਲਾ ਸੀ ਬਾਹਰ ਖੜਾ ਸੀ, ਉਹਨੇ ਵੱਡੀ ਜਿਹੀ ਲੋਹੇ ਦੀ ਕਿਰਪਾਨ ਫੜੀ ਸੀ, ਬਸ ਉਹ ਬਾਹਰ ਖੜਾ ਸੀ, ਉਹਨੇ ਹੀ ਇੱਥੇ ਮਾਰੀ।
ਹਾਂ, ਜਿੱਦਾਂ ਤੁਸੀਂ ਦੱਸਿਆ ਕਿ ਉਹ ਕਹਿ ਰਹੇ ਸੀ ਮੇਰੇ ਕੋਲ ਪਿਸਟਲ ਰਿਵਾਲਵਰ ਵੀ ਹੈਗੀ, ਰਿਵਾਲਵਰ ਤੁਸੀਂ ਦੇਖੀ ਹੈ ਸਰ?
ਨਹੀਂ, ਮੈਂ ਨਹੀਂ ਦੇਖੀ, ਕੱਢੀ ਨਹੀਂ ਉਹਨੇ,
ਹਾਂ, ਅੰਦਾਜ਼ਾ
ਅੱਛਾ, ਉਹਨੇ ਕੱਢੀ ਨਹੀਂ ਹੈਗੀ।
ਕੱਢੀ ਨਹੀਂ ਉਹਨੇ।
ਪੰਤਾਲੀ ਕੁ ਹਜ਼ਾਰ ਰੁਪਈਆ ਸੀ।
ਹਾਂਜੀ, ਜ਼ਿਆਦਾ ਵੀ ਹੋ ਸਕਦਾ।
ਅੱਗੇ ਕਦੀ ਆ ਅੱਗੇ ਕਦੀ ਦੇਖਿਆ ਆਂਦੇ?
ਨਹੀਂ, ਅੱਜ ਤੱਕ ਨਹੀਂ ਮੈਂ ਦੇਖਿਆ।
ਨਹੀਂ, ਇਹ ਡਾਇਰੈਕਟ ਤੁਹਾਡੇ ਇੱਕ ਅ, ਦੁਕਾਨ ਦੇ ਅੰਦਰ ਆਏ ਸੀਗੇ ਜਾਂ ਫਿਰ ਉਸ ਤੋਂ ਪਹਿਲਾਂ ਵੀ ਇਹਨਾਂ?
ਉਸ ਟਾਈਮ ਰਸ਼ ਨਹੀਂ ਸੀਗਾ ਤੇ ਉਹ ਖਾਲੀ ਸ਼ਾਇਦ ਦੁਕਾਨ ਦੇਖ ਕੇ ਆ ਗਏ ਹੋ।
ਅੱਛਾ
ਮੈਂ ਨਹੀਂ ਅੱਜ ਤੋਂ ਪਹਿਲੇ ਇਦਾਂ ਦਾ ਬੰਦਾ ਕੋਈ ਦੇਖਿਆ।
ਤੁਹਾਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਇੱਥੇ ਹੀ ਮਾਰਿਆ ਇਕੱਲਾ ਉਹਨਾਂ ਨੇ?
ਮੈਂ ਇੱਥੇ ਹੀ ਮਾਰਿਆ ਤੇ ਮੈਨੂੰ ਤਾਂ ਨਹੀਂ ਮਾਰਿਆ, ਬਟ ਉਹ
ਮੈਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਪੂਰੀ
ਦੁਕਾਨ 'ਚ ਕਿੰਨੇ ਲੇਬਰ ਸੀ ਉਦੋਂ?
ਇਹੀ ਪੰਜ ਸੱਤ ਸੱਤ ਲੋਕ।
ਅੱਛਾ, ਤੁਸੀਂ ਇੱਥੇ ਸੀ, ਇੱਥੇ ਬੈਠੇ ਸੀਗੇ ਤੁਸੀਂ?
ਮੈਂ ਇੱਥੇ ਮੈਂ ਇੱਥੇ ਹੀ ਬੈਠਾ ਸੀ, ਇਸੀ ਸੀਟ ਤੇ ਬੈਠਾ ਸੀ ਤੇ
ਪੁਲਿਸ ਪੁਲਿਸ
ਐਗਜ਼ੈਕਟਲੀ ਕਿੰਨੇ ਐਗਜ਼ੈਕਟਲੀ ਕਿੰਨੀ ਕੁ ਅਮਾਉਂਟ ਜਿਹੜੀ ਹੋਏਗੀ ਤੁਹਾਨੂੰ ਲੱਗਦਾ
ਨਾਲ ਉਹ ਬੰਦਾ ਬੈਠਾ ਸੀ ਮੇਰੇ।
ਅੰਦਾਜ਼ਾ?
ਪੰਤਾਲੀ ਹਜ਼ਾਰ ਦਾ।
ਇੰਨਾ ਅੰਦਾਜ਼ਾ ਹੈ?
ਦੋ ਚਾਰ ਦਿਨ ਪਹਿਲਾਂ ਕੋਈ ਅ, ਅ, ਗੱਲਬਾਤ ਹੋਈ ਹੋਵੇ ਕਿਸੇ ਨਾਲ ਜਾਂ ਕੋਈ ਗਾਲੀ ਗਲੋਚ ਹੋਈ ਹੋਵੇ ਦੁਕਾਨ ਤੇ?
ਮੇਰੇ ਇੱਦਾਂ ਕੁਛ ਨਹੀਂ ਹੋਇਆ, ਮੇਰਾ ਅੱਜ ਕੱਲ੍ਹ ਤਾਂ ਕੁਛ ਨਹੀਂ ਹੋਇਆ ਮੇਰਾ।
ਹੂੰ
ਬਾਕੀ ਸਾਡੇ ਕੋਲ ਬਹੁਤ ਲੋਕ ਆਉਂਦੇ ਰਹਿੰਦੇ, ਸਾਡਾ ਰਿਟੇਲ ਕਾਊਂਟਰ ਹੈ, ਬਹੁਤ ਲੋਕ ਆਉਂਦੇ ਜਾਂਦੇ ਰਹਿੰਦੇ। ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਕਿਸੇ ਨੂੰ ਹੁਣ।
ਓਕੇ, thank you.
ਇੱਕ
ਆ ਜਾ।
ਤੇ ਸੀਸੀਟੀਵੀ ਕਿਹੜੇ ਸ਼ੋ ਹੋ ਰਿਹਾ, ਸੀਸੀਟੀਵੀ ਆਈ ਹੈ?
ਯਾਰ ਰੋਕ
ਮੈਂ ਦੇਖੀ ਨਹੀਂ ਉਹਨੇ।
ਨਹੀਂ, ਸੀਸੀਟੀਵੀ ਸਾਡੇ ਮੇਰੀ ਨਹੀਂ ਚੱਲੀ।
ਤੇ ਉਹ ਮੋਟਰਸਾਈਕਲ ਕਿਹੜਾ ਸੀ?
ਚਲੋ ਆਪੇ ਕਰਿਓ ਕਰ।
ਕੋਈ ਮੋਟਰਸਾਈਕਲ ਦਾ ਪਛਾਣ ਹੋਈ ਹੈ?
ਸਪਲੈਂਡਰ ਸੀਗਾ ਸ਼ਾਇਦ, ਸਪਲੈਂਡਰ ਟਾਈਪ ਕੋਈ ਸੀਗਾ, ਮੈਨੂੰ ਐਗਜ਼ੈਕਟਲੀ ਨਹੀਂ ਧਿਆਨ ਦਿੱਤਾ,
ਅੱਛਾ
ਪਰ ਸਰ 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 ਤੁਹਾਡੇ ਕੈਮਰੇ ਤੇ ਲੱਗੇ ਹੋਏ ਸੀਸੀਟੀਵੀ, ਉੱਤੇ ਫੁਟੇਜ ਤਾਂ ਆ ਹੀ ਜਾਏਗੀ ਨਾ?
ਮੈਂ ਨੰਬਰ ਨੋਟ ਕਰ ਲਿਆ ਸੀ। ਨਹੀਂ, ਕੈਮਰੇ ਨਹੀਂ ਚੱਲ ਰਹੇ।
ਤੁਸੀਂ ਸ਼ਾਪ ਦੇ ਓਨਰ ਹੋ?
ਚੱਲਦੇ ਨਹੀਂ ਗੇ।
ਨਹੀਂ, ਸ਼ਾਪ ਦੇ ਜੀਵੇਸ਼।
ਤੁਸੀਂ ਇਸ ਸ਼ਾਪ ਦੇ ਓਨਰ ਹੋ? ਕੀ ਨਾਮ ਤੁਹਾਡਾ ਸਰ?
ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਤੁਸੀਂ ਕਹਿ ਰਹੇ ਹੋ ਕਿ ਉਹ ਡਾਇਰੈਕਟ ਆਏ, ਖਾਲੀ ਕਮਰਾ ਦੇ ਅ, ਜਿਹੜਾ ਹੈਗਾ ਦੇਖ ਕੇ ਆਏ, ਆਉਂਦੇ ਸਾਰ ਉਹਨਾਂ ਨੇ ਪਹਿਲਾਂ ਤੁਹਾਨੂੰ ਧਮਕਾਇਆ ਜਾਂ ਕੀ, ਕਿਵੇਂ ਉਹ ਸਟਾਰਟ ਕਿਵੇਂ ਹੋਏ, ਮਤਲਬ ਥੋੜਾ ਦੱਸੋ।
ਇੱਕ ਅੰਦਰ ਆਇਆ ਕਿ ਉਹਨੇ ਦੂਜੇ ਨੂੰ ਬੁਲਾਇਆ, ਅਸੀਂ ਤਾਂ ਇੱਦਾਂ ਹੀ ਖੜ ਬੈਠੇ ਸੀ, ਦੇਖੇ ਉਹਨੂੰ, ਉਹਨੇ ਇੱਕ ਨੀਲੇ ਜਿਹੇ ਲਿਫਾਫੇ ਚੋਂ ਇੱਕ ਨੇ ਗੰਡਾਸਾ ਕੱਢਿਆ, ਇੱਕ ਨੇ ਡੰਡਾ ਕੱਢਿਆ, ਉਹਨੇ ਕੱਢਿਆ ਐ ਕਰਕੇ ਤੇ ਮਾਰਿਆ ਇੱਥੇ ਡਾਇਰੈਕਟ ਦੋ ਵਾਰੀ, ਵੱਡਾ ਵੱਡਾ ਆਹ ਦੇਖੋ, ਦੋ ਵਾਰੀ ਮਾਰਿਆ ਜੀ, ਦੇਖ ਸਕਦੇ ਹੋ ਤਾਂ।
ਹੂੰ ਹੂੰ ਹੂੰ
ਤੇ ਉੱਥੇ ਮਾਰ ਕੇ ਸਾਨੂੰ ਕਿਹਾ ਪਿੱਛੇ ਹੋ ਜਾਓ ਆਪਣੇ ਆਪ, ਸਾਨੂੰ ਕਰਨ ਦਿਓ ਜੋ ਕਰਨਾ ਆਪਾਂ, ਇਹ ਕਹਿ ਕੇ ਬਸ
ਹੂੰ ਅੱਛਾ, ਉਸ ਤੋਂ ਬਾਅਦ ਪੈਸੇ ਕੱਢ ਕੇ ਲੈ ਗਏ?
ਪੈਸੇ ਕੱਢ ਕੇ ਲੈ।
ਪੁਲਿਸ ਕਿੰਨੇ ਟਾਈਮ ਤੱਕ ਆਈ ਜਦੋਂ ਤੁਸੀਂ ਕਾਲ ਕੀਤੀ?
ਨਾਲ ਹੀ ਪੰਜ ਮਿੰਟ 'ਚ ਆ ਗਈ ਸੀ ਵੈਸੇ ਤਾਂ।
ਪੰਜਾਂ ਮਿੰਟਾਂ 'ਚ ਹੀ ਆ ਗਈ?
ਮੈਂ ਨਾਲ ਬਾਹਰ ਕੋਈ ਰਿਪੋਰਟਰ ਸੀਗੇ, ਮੈਂ ਉਹ ਮੈਨੂੰ ਕਹਿੰਦੇ ਨਾਲ ਬਹਿ ਜਾਓ ਤੇ ਮੈਂ ਚੱਲ ਪੈਂਦੇ ਆਪਾਂ, ਐਕਟਿਵਾ ਤੇ ਬਹਿ ਬਹਿ ਕੇ ਉਹਨਾਂ ਨਾਲ ਚਲੇ ਗਿਆ, ਬਟ ਮੈਨੂੰ ਉਸ ਤੇ ਕੁਝ ਨਹੀਂ ਮਿਲਿਆ।
ਓਕੇ ਜੀ।
ਹੁਣ ਕਿੱਥੇ ਗਏ ਨਹੀਂ ਪਤਾ।
ਠੀਕ ਹੈ ਜੀ, ਠੀਕ।
ਐਸੇ ਐਸੇ।